ਹਾਂਜੀ, ਸੋ ਸਤਿ ਸ਼੍ਰੀ ਅਕਾਲ ਸਾਥੀਓ, G N D S academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਆਪਾਂ ਲੈ ਕੇ ਆਏ ਸਾਥੀਓ ਆਪਣੀ ਅੱਜ ਦੀ ਕਲਾਸ, ਜਿਸ ਦੇ ਵਿੱਚ ਆਪਾਂ ਕਰਨ ਜਾ ਰਹੇ ਹਾਂ ਮਾਸਟਰ ਕੇਡਰ ਅਤੇ Lecturer Cadre ਦੇ ਸਿਲੇਬਸ ਨੂੰ ਟਾਰਗੇਟ ਕਰਦੇ ਹੋਏ ਐਮਸੀਕਿਊਜ਼। ਸੋ ਬੜੀ ਇੰਪੋਰਟੈਂਟ ਰਹਿਣ ਵਾਲੀ ਹੈ ਤੁਹਾਡੇ ਲਈ ਇਹ ਕਲਾਸ। ਕਲਾਸ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ, ਕਿਰਪਾ ਕਰਕੇ ਕਲਾਸ ਨੂੰ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦੇਣਾ। ਸੋ ਇਸ ਤੋਂ ਪਹਿਲਾਂ ਆਪਾਂ ਇਸ ਟੌਪਿਕ ਦਾ ਸੌ ਐਮਸੀਕਿਊ ਕਰ ਚੁੱਕੇ ਹਾਂ ਸਾਥੀਓ, ਤੇ ਅੱਜ ਕਰ ਰਹੇ ਹਾਂ ਇਸ ਤੋਂ ਅਗਲੇ ਐਮਸੀਕਿਊਜ਼। ਆਓ ਜੀ ਸ਼ੁਰੂ ਕਰੀਏ ਆਪਾਂ ਆਪਣੀ ਕਲਾਸ। ਸੋ ਸਾਰਿਆਂ ਨੂੰ ਹੀ ਇੱਕ ਵਾਰ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਰਾਸ਼ਟਰਪਤੀ ਦੀ ਗੈਰ ਮੌਜੂਦਗੀ ਦੇ ਵਿੱਚ ਕੌਣ ਕੰਮਕਾਜ ਸੰਭਾਲਦਾ ਹੈ? ਪ੍ਰਧਾਨ ਮੰਤਰੀ, ਉਪ ਰਾਸ਼ਟਰਪਤੀ, ਸਪੀਕਰ ਤੇ ਜਾਂ ਫਿਰ ਮੁੱਖ ਜੱਜ? ਰਾਸ਼ਟਰਪਤੀ ਦੀ ਗੈਰ ਹਾਜ਼ਰੀ ਦੇ ਵਿੱਚ ਜਾਂ ਗੈਰ ਮੌਜੂਦਗੀ ਦੇ ਵਿੱਚ ਕੰਮਕਾਜ ਕੌਣ ਸੰਭਾਲਦਾ ਹੈ? ਸਲਵਿੰਦਰ, ਮਨਪ੍ਰੀਤ ਆਨਸਰ ਆ ਰਿਹਾ ਜੀ, ਵੈਰੀ ਗੁੱਡ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ, ਉਪ ਰਾਸ਼ਟਰਪਤੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਜੇਕਰ ਰਾਸ਼ਟਰਪਤੀ ਦੀ ਚੋਣ ਅਵੈਧ ਘੋਸ਼ਿਤ ਹੋ ਜਾਵੇ ਤਾਂ ਉਸ ਦੁਆਰਾ ਕੀਤੇ ਗਏ ਕੰਮਾਂ ਦਾ ਕੀ ਹੁੰਦਾ ਹੈ? ਉਹ ਰੱਦ ਹੋ ਜਾਂਦੇ ਹਨ, ਉਹ ਵੈਧ ਰਹਿੰਦੇ ਹਨ, ਸੰਸਦ ਫੈਸਲਾ ਕਰਦੀ ਹੈ ਤੇ ਜਾਂ ਫਿਰ ਸੁਪਰੀਮ ਕੋਰਟ ਫੈਸਲਾ ਕਰਦੀ ਹੈ। ਜੇਕਰ ਰਾਸ਼ਟਰਪਤੀ ਦੀ ਚੋਣ ਹੈ ਜਿਹੜੀ ਉਹ ਅਵੈਧ ਘੋਸ਼ਿਤ ਹੋ ਜਾਵੇ ਜੀ। ਹਾਂਜੀ, ਤਾਂ ਸਾਥੀਓ ਇਹਦੀ ਸਹੀ ਆਪਸ਼ਨ ਆ ਗਈ ਜੀ ਬੀ, ਉਹ ਵੈਧ ਰਹਿੰਦੇ ਹਨ। ਠੀਕ ਹੈ ਜੀ, ਜੋ ਕੰਮ ਕਰਤੇ ਉਹ ਵੈਧ ਰਹਿੰਦੇ ਆ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਰਾਸ਼ਟਰਪਤੀ ਕਿਸੇ ਰਾਜੇ ਦੇ ਬਿੱਲ ਨੂੰ ਕਿਸ ਅਨੁਛੇਦ ਦੇ ਤਹਿਤ ਸੁਰੱਖਿਅਤ ਰੱਖ ਸਕਦਾ ਹੈ? ਕਿਸੇ ਵੀ ਰਾਜ ਦੇ ਬਿੱਲ ਨੂੰ, ਸਟੇਟ ਬਿੱਲ ਨੂੰ ਕਹਿ ਲਓ ਕਿ ਰਾਸ਼ਟਰਪਤੀ ਕਿਹੜੇ ਅਨੁਛੇਦ ਦੇ ਤਹਿਤ ਸੁਰੱਖਿਅਤ ਰੱਖ ਸਕਦਾ ਹੈ? ਆਰਟੀਕਲ ਦੋ ਸੌ, ਆਰਟੀਕਲ ਦੋ ਸੌ ਇੱਕ, ਦੋ ਸੌ ਦੋ ਤੇ ਜਾਂ ਫਿਰ ਦੋ ਸੌ ਤੇਰਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀ ਤੁਹਾਨੂੰ ਸਾਰਿਆਂ ਨੂੰ। ਤਾਂ ਸਹੀ ਆਨਸਰ ਆ ਗਿਆ ਜੀ ਬਿਲਕੁਲ ਆਪਸ਼ਨ ਬੀ ਬਈ ਦੋ ਸੌ ਇੱਕ। ਠੀਕ ਹੈ ਜੀ, ਦੋ ਸੌ ਦੇ ਤਹਿਤ ਰਾਜਪਾਲ ਹੈ ਜਿਹੜਾ ਉਹ ਰਾਖਵਾਂ ਰੱਖ ਸਕਦਾ ਵੀ, ਤੇ ਦੋ ਸੌ ਇੱਕ ਦੇ ਤਹਿਤ ਜਿਹੜਾ ਹੈਗਾ ਜੀ ਰਾਸ਼ਟਰਪਤੀ ਉਹ ਰਾਖਵਾਂ ਰੱਖ ਸਕਦਾ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਭਾਰਤ ਦਾ ਰਾਸ਼ਟਰਪਤੀ ਨਾ ਸਿਰਫ ਰਾਜ ਦਾ ਮੁਖੀ ਹੈ ਸਗੋਂ ਉਹ ਸੰਸਦ ਦਾ ਅਨਿੱਖੜਵਾਂ ਅੰਗ ਹੈ। ਇਹ ਕਿਸ ਅਨੁਛੇਦ ਤੋਂ ਸਪਸ਼ਟ ਹੁੰਦਾ ਹੈ? ਤਾਂ ਆਰਟੀਕਲ ਚੁਹੱਤਰ, ਉਣਾਸੀ, ਅੱਸੀ ਤੇ ਜਾਂ ਫਿਰ ਇਕਿਆਸੀ। ਕਹਿੰਦੇ ਜੀ ਭਾਰਤ ਦਾ ਰਾਸ਼ਟਰਪਤੀ ਨਾ ਸਿਰਫ ਰਾਜ ਦਾ ਮੁਖੀ ਹੈ ਸਗੋਂ ਉਹ ਸੰਸਦ ਦਾ ਅਨਿੱਖੜਵਾਂ ਅੰਗ ਵੀ ਹੈ। ਇਹ ਕਿਸ ਅਨੁਛੇਦ ਤੋਂ ਸਪਸ਼ਟ ਹੁੰਦਾ ਹੈ ਜੀ? ਹਾਂਜੀ, ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਬਈ ਉਨਾਸੀ। ਠੀਕ ਹੈ ਜੀ, ਆਰਟੀਕਲ ਉਨਾਸੀ, ਉਨਾਸੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਰਾਸ਼ਟਰਪਤੀ ਕੋਲ ਕਿਹੜੀ ਸਥਿਤੀ ਦੇ ਵਿੱਚ ਵਿਵੇਕੀ ਸ਼ਕਤੀ ਹੁੰਦੀ ਹੈ? ਤਾਂ ਮੰਤਰੀਆਂ ਦੀ ਨਿਯੁਕਤੀ ਦੇ ਵਿੱਚ, ਜਦੋਂ ਕਿਸੇ ਵੀ ਪਾਰਟੀ ਨੂੰ ਲੋਕ ਸਭਾ ਦੇ ਵਿੱਚ ਸਪਸ਼ਟ ਬਹੁਮਤ ਨਾ ਮਿਲੇ, ਉਪ ਰਾਸ਼ਟਰਪਤੀ ਦੀ ਨਿਯੁਕਤੀ ਦੇ ਵਿੱਚ ਤੇ ਜਾਂ ਫਿਰ ਗਵਰਨਰ ਨੂੰ ਹਟਾਉਣ ਦੇ ਵਿੱਚ। ਗੁੱਡ ਈਵਨਿੰਗ ਜੀ। ਪ੍ਰਸ਼ਨ ਹੈ ਜੀ, ਰਾਸ਼ਟਰਪਤੀ ਦੇ ਕੋਲ ਕਿਹੜੀ ਸਥਿਤੀ ਦੇ ਵਿੱਚ ਵਿਵੇਕੀ ਸ਼ਕਤੀ ਹੁੰਦੀ ਹੈ? ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਵੀ ਜਦੋਂ ਕਿਸੇ ਵੀ ਪਾਰਟੀ ਨੂੰ ਲੋਕ ਸਭਾ ਦੇ ਵਿੱਚ ਸਪਸ਼ਟ ਬਹੁਮਤ ਨਾ ਮਿਲੇ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਪਹਿਲੇ ਰਾਸ਼ਟਰਪਤੀ ਕੌਣ ਸਨ ਜਿਨ੍ਹਾਂ ਨੇ ਪੂਰਨ ਵੀਟੋ ਦੀ ਵਰਤੋਂ ਕੀਤੀ? ਉਹ ਪਹਿਲੇ ਰਾਸ਼ਟਰਪਤੀ ਜਿਨ੍ਹਾਂ ਨੇ ਪੂਰਨ ਤੌਰ ਤੇ ਵੀਟੋ ਨੂੰ ਵਰਤਿਆ, ਤਾਂ ਡਾਕਟਰ ਰਜਿੰਦਰ ਪ੍ਰਸਾਦ, ਗਿਆਨੀ ਜੈਲ ਸਿੰਘ, ਵੀ ਵੀ ਗਿਰੀ ਜਾਂ ਕੇ ਆਰ ਨਾਰਾਇਣ। ਪੂਰਨ ਤੌਰ ਤੇ ਵੀਟੋ ਦੀ ਵਰਤੋਂ ਕਰਨ ਵਾਲੇ ਕਿਹੜੇ ਰਾਸ਼ਟਰਪਤੀ ਸੀਗੇ ਜੀ? ਵੈਰੀ ਗੁੱਡ ਵੀ। ਸੋ ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰੋ ਤੇ ਹੋਰ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ। ਸਾਡੇ ਨਾਲ ਜੁੜਨ ਦੇ ਲਈ ਫ੍ਰੀ ਆਫ ਕਾਸਟ WhatsApp ਤੇ Telegram group ਦੇ ਲਿੰਕ ਨੇ ਜਿਹੜੇ ਉਹ ਡਿਸਕ੍ਰਿਪਸ਼ਨ ਦੇ ਵਿੱਚ ਪਏ ਨੇ, ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਤਾਂ ਸਹੀ ਆਨਸਰ ਆ ਗਿਆ ਜੀ ਆਪਸ਼ਨ ਏ ਵੀ ਬਿਲਕੁਲ ਡਾਕਟਰ ਰਜਿੰਦਰ ਪ੍ਰਸਾਦ, ਰਜਿੰਦਰ ਪ੍ਰਸਾਦ ਪੂਰਨ ਵੀਟੋ ਦੀ ਵਰਤੋਂ ਜੀ। ਇਸ ਨੂੰ ਚੈੱਕ ਕਰ ਲੈਣਾ ਬਈ, ਚੈੱਕ ਕਰ ਲੈਣਾ ਜੀ, ਹਾਂ ਠੀਕ ਹੈ ਜੀ, ਚੈੱਕ ਕਰ ਲੈਣਾ ਇਸ ਨੂੰ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਰਾਸ਼ਟਰਪਤੀ ਰਾਜ ਸਭਾ ਦੇ ਵਿੱਚ ਬਾਰਾਂ ਮੈਂਬਰ ਨਾਮਜ਼ਦ ਕਰਦਾ ਹੈ, ਇਹ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ? ਰਾਸ਼ਟਰਪਤੀ ਬਾਰਾਂ ਮੈਂਬਰ ਜਿਹੜੇ ਨਾਮਜ਼ਦ ਕਰਦਾ ਜੀ, ਇਹ ਵਿਵਸਥਾ ਕਿਸ ਦੇਸ਼ ਤੋਂ ਲਈ ਗਈ ਹੈ ਵੀ? ਅਮਰੀਕਾ, ਆਇਰਲੈਂਡ, ਦੱਖਣੀ ਅਫਰੀਕਾ ਜਾਂ ਕੈਨੇਡਾ?
ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਬਈ ਆਇਰਲੈਂਡ। ਠੀਕ ਹੈ ਜੀ, ਆਇਰਲੈਂਡ ਤੋਂ ਲਿਆ ਗਿਆ ਬਾਰਾਂ ਮੈਂਬਰਾਂ ਨੂੰ ਨਾਮਜ਼ਦ ਕਰਨ ਦਾ ਸਿਧਾਂਤ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਭਾਰਤ ਦੇ ਰਾਸ਼ਟਰਪਤੀ ਕੋਲ ਅਮਰੀਕਾ ਦੇ ਰਾਸ਼ਟਰਪਤੀ ਵਾਂਗ ਕਿਹੜੀ ਸ਼ਕਤੀ ਨਹੀਂ ਹੈ? ਤਾਂ ਕਮਾਂਡਰ ਇਨ ਚੀਫ, ਅਸਲ ਕਾਰਜਕਾਰੀ ਸ਼ਕਤੀ, ਮਾਫੀ ਦੀ ਸ਼ਕਤੀ ਜਾਂ ਵੀਟੋ ਸ਼ਕਤੀ। ਭਾਰਤ ਦੇ ਰਾਸ਼ਟਰਪਤੀ ਦੇ ਕੋਲ ਅਮਰੀਕਾ ਦੇ ਰਾਸ਼ਟਰਪਤੀ ਵਾਂਗ ਕਿਹੜੀ ਸ਼ਕਤੀ ਨਹੀਂ ਹੈ ਜੀ? ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਬਈ ਅਸਲ ਕਾਰਜਕਾਰੀ ਸ਼ਕਤੀ। ਅਗਲਾ ਪ੍ਰਸ਼ਨ ਹੈ ਸਾਥੀਓ ਤੁਹਾਡਾ, ਸੰਸਦ ਦੇ ਵਿੱਚ ਧੰਨਵਾਦ ਮਤਾ ਕਿਸ ਦੇ ਭਾਸ਼ਣ ਤੋਂ ਬਾਅਦ ਪੇਸ਼ ਕੀਤਾ ਜਾਂਦਾ ਹੈ? ਸੰਸਦ ਦੇ ਵਿੱਚ ਜਿਹੜਾ ਮੋਸ਼ਨ ਆਫ thanks ਹੈ ਜੀ, ਉਹ ਕਿਸ ਦੇ ਭਾਸ਼ਣ ਤੋਂ ਬਾਅਦ ਚ ਪੇਸ਼ ਕੀਤਾ ਜਾਂਦਾ? ਪ੍ਰਧਾਨ ਮੰਤਰੀ, ਸਪੀਕਰ, ਰਾਸ਼ਟਰਪਤੀ, ਵਿਰੋਧੀ ਧਿਰ ਦਾ ਨੇਤਾ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਵੀ ਰਾਸ਼ਟਰਪਤੀ। ਠੀਕ ਹੈ ਜੀ। ਧੰਨਵਾਦ ਮਤਾ ਜਿਹੜਾ ਹੈਗਾ ਸਾਥੀਓ, ਜਾਂ ਕਹਿ ਲਓ ਕਿ ਮੋਸ਼ਨ ਆਫ thanks ਹੈ ਜਿਹੜਾ, ਉਹ ਭਾਸ਼ਣ ਤੋਂ ਬਾਅਦ ਜਿਹੜਾ ਹੈਗਾ ਰਾਸ਼ਟਰਪਤੀ ਦੇ ਪੇਸ਼ ਹੁੰਦਾ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਲੋਕ ਸਭਾ ਦੇ ਵਿੱਚ ਐਂਗਲੋ ਇੰਡੀਅਨਾਂ ਨੂੰ ਨਾਮਜ਼ਦ ਕਰਨ ਦੀ ਰਾਸ਼ਟਰਪਤੀ ਦੀ ਸ਼ਕਤੀ ਦਾ ਕੀ ਹੋਇਆ? ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਐਂਗਲੋ ਇੰਡੀਅਨਾਂ ਨੂੰ ਨਾਮਜ਼ਦ ਕਰਦਾ ਸੀ ਰਾਸ਼ਟਰਪਤੀ, ਉਸ ਦਾ ਕੀ ਹੋਇਆ ਜੀ? ਅਜੇ ਵੀ ਜਾਰੀ ਹੈ, ਇੱਕ ਸੌ ਚਾਰਵੀਂ ਸੋਧ ਦੋ ਹਜ਼ਾਰ ਉੱਨੀ ਦੇ ਦੁਆਰਾ ਖਤਮ ਕਰ ਦਿੱਤੀ ਗਈ ਹੈ, ਮੈਂਬਰਾਂ ਦੀ ਗਿਣਤੀ ਵਧਾ ਕੇ ਚਾਰ ਕਰ ਦਿੱਤੀ ਗਈ ਹੈ, ਰਾਜ ਸਭਾ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ, ਇੱਕ ਸੌ ਚੌਥੀ ਸੋਧ ਹੈ ਜਿਹੜੀ ਦੋ ਹਜ਼ਾਰ ਉੱਨੀ ਦੇ ਤਹਿਤ ਇਸ ਨੂੰ ਖਤਮ ਕਰ ਦਿੱਤਾ ਗਿਆ ਐਂਗਲੋ ਇੰਡੀਅਨਾਂ ਦੀ ਚੋਣ ਨੂੰ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਭਾਰਤ ਸਰਕਾਰ ਦੇ ਸਾਰੇ ਕਾਰਜਕਾਰੀ ਫੈਸਲੇ ਰਸਮੀ ਤੌਰ ਤੇ ਕਿਸ ਦੇ ਨਾਮ ਤੇ ਲਏ ਜਾਂਦੇ ਹਨ? ਪ੍ਰਧਾਨ ਮੰਤਰੀ, ਕੈਬਨਿਟ ਸਕੱਤਰ, ਰਾਸ਼ਟਰਪਤੀ ਜਾਂ ਫਿਰ ਗ੍ਰਹਿ ਮੰਤਰੀ। ਭਾਰਤ ਸਰਕਾਰ ਦੇ ਸਾਰੇ ਕਾਰਜਕਾਰੀ ਫੈਸਲੇ ਰਸਮੀ ਤੌਰ ਤੇ ਕਿਸ ਦੇ ਨਾਮ ਤੇ ਲਏ ਜਾਂਦੇ ਹਨ ਜੀ?
ਜਲਦ ਤੋਂ ਜਲਦ ਆਨਸਰ ਕਮੈਂਟ ਕਰ ਦਿਆ ਕਰੋ ਸਾਥੀਓ, ਤਾਂ ਕਿ ਆਪਾਂ ਅਗਲੇ ਪ੍ਰਸ਼ਨ ਵੱਲ ਵਧ ਸਕੀਏ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਵੀ ਰਾਸ਼ਟਰਪਤੀ। ਆਰਟੀਕਲ ਸਤੱਤਰ ਦੇ ਤਹਿਤ ਭਾਰਤ ਸਰਕਾਰ ਦੇ ਸਾਰੇ ਕਾਰਜਕਾਰੀ ਫੈਸਲੇ ਜਿਹੜੇ ਉਹ ਰਸਮੀ ਤੌਰ ਤੇ ਰਾਸ਼ਟਰਪਤੀ ਦੇ ਨਾਮ ਤੇ ਲਏ ਜਾਂਦੇ ਆਰਟੀਕਲ ਸਤੱਤਰ ਦੇ ਤਹਿਤ। ਐਕਚੁਅਲ ਦੇ ਵਿੱਚ ਉਹ ਫੈਸਲੇ ਕਰਦੀ ਹੈ ਕੈਬਨਿਟ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਅਨੁਸੂਚਿਤ ਜਾਤੀ ਐਸਸੀ ਅਤੇ ਅਨੁਸੂਚਿਤ ਜਨਜਾਤੀ ਐਸਟੀ ਕਮਿਸ਼ਨ ਦੇ ਚੇਅਰਮੈਨ ਦੀ ਨਿਯੁਕਤੀ ਕੌਣ ਕਰਦਾ ਹੈ? ਤਾਂ ਸੰਸਦ ਕਰਦੀ ਹੈ ਜੀ, ਪ੍ਰਧਾਨ ਮੰਤਰੀ ਕਰਦਾ ਹੈ, ਸਮਾਜਿਕ ਨਿਆਂ ਮੰਤਰੀ ਜਾਂ ਰਾਸ਼ਟਰਪਤੀ। ਐਸਟੀ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੂੰ ਕੌਣ ਨਿਯੁਕਤ ਕਰਦਾ ਹੈ ਜੀ? ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਡੀ ਬਈ ਰਾਸ਼ਟਰਪਤੀ। ਠੀਕ ਹੈ ਜੀ, ਰਾਸ਼ਟਰਪਤੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਰਾਸ਼ਟਰਪਤੀ ਪਦ ਦੀ ਚੋਣ ਲੜਨ ਵਾਲੀ ਪਹਿਲੀ ਮਹਿਲਾ ਉਮੀਦਵਾਰ ਕੌਣ ਸੀ? ਰਾਸ਼ਟਰਪਤੀ ਪਦ ਦੀ ਚੋਣ ਲੜਨ ਵਾਲੀ ਪਹਿਲੀ ਮਹਿਲਾ ਉਮੀਦਵਾਰ ਪ੍ਰਤਿਭਾ ਪਾਟਿਲ, ਮਨੋਹਰਾ ਹੋਲਕਰ, ਕੈਪਟਨ ਲక్ష్ਮੀ ਸਹਿਗਲ ਤੇ ਜਾਂ ਫਿਰ ਇੰਦਰਾ ਗਾਂਧੀ। ਹਾਂਜੀ, ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਓ, ਹੋਰ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। Lecturer cadre ਹਿਸਟਰੀ ਤੇ ਪੋਲਿਟੀ, ਮਾਸਟਰ ਕੇਡਰ ਹਿਸਟਰੀ ਤੇ ਪੋਲਿਟੀ ਦੇ ਲਾਈਵ ਤੇ ਰਿਕਾਰਡਡ ਬੈਚ ਤੁਹਾਨੂੰ ਆਪਣੇ ਐਪ ਤੋਂ ਮਿਲ ਜਾਣਗੇ। ਐਪ ਨੂੰ ਡਾਊਨਲੋਡ ਕਰਕੇ ਤੁਸੀਂ ਉੱਥੋਂ ਆਪਣੇ ਪਸੰਦੀਦਾ ਕੋਰਸ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ, ਜਿਸ ਦੀਆਂ ਬੜੀਆਂ ਹੀ ਸੀਮਿਤ ਫੀਸਾਂ ਨੇ ਤੇ ਬੜੇ ਵੱਡੇ ਆਫਰ ਤੁਹਾਨੂੰ ਉੱਥੇ ਵੇਖਣ ਨੂੰ ਮਿਲਣਗੇ। ਇਸੇ ਤਰ੍ਹਾਂ ਹਿਸਟਰੀ ਦੀ ਤੁਹਾਨੂੰ ਬੁੱਕ ਵੀ ਉੱਥੋਂ ਮਿਲ ਜੂਗੀ, ਉੱਥੋਂ ਤੁਸੀਂ ਬਾਏ ਕਰ ਸਕਦੇ ਹੋ। ਤਾਂ ਸਹੀ ਆਨਸਰ ਹੈ ਜੀ ਤੁਹਾਡਾ ਇਹਦਾ ਆਪਸ਼ਨ ਬੀ ਬਈ ਮਨੋਹਰਾ ਹੋਲਕਰ। ਠੀਕ ਹੈ ਜੀ, ਮਨੋਹਰਾ ਹੋਲਕਰ ਬਈ। ਮਨੋਹਰਾ ਹੋਲਕਰ ਨੇ ਉੱਨੀ ਸੌ ਸਤਾਹਠ ਦੇ ਵਿੱਚ ਚੋਣ ਲੜੀ ਸੀਗੀ ਜੀ, ਪਰ ਕੈਪਟਨ ਲక్ష్ਮੀ ਸਹਿਗਲ ਪਹਿਲੀ ਪ੍ਰਮੁੱਖ ਮਹਿਲਾ ਉਮੀਦਵਾਰ ਸਨ। ਠੀਕ ਹੈ ਜੀ, ਜੇਕਰ ਆਪਸ਼ਨ ਦੇ ਵਿੱਚ ਮਨੋਹਰਾ ਹੋਲਕਰ ਨਹੀਂ ਹੈ ਤਾਂ ਲక్ష్ਮੀ ਸਹਿਗਲ ਸਹੀ ਹੋਵੇਗਾ। ਪ੍ਰਤਿਭਾ ਪਾਟਲ ਪਹਿਲੀ ਜੇਤੂ ਮਹਿਲਾ ਸਨ, ਇਹਨੂੰ ਵੀ ਨੋਟ ਕਰ ਲੈਣਾ। ਠੀਕ ਹੈ ਜੀ, ਪ੍ਰਤਿਭਾ ਪਾਟਲ ਹੈ ਜਿਹੜੇ ਜੀ ਉਹ ਪਹਿਲੇ ਮਹਿਲਾ ਜੇਤੂ ਸੀਗੇ। ਉੱਨੀ ਸੌ ਸਤਾਹਠ ਦੇ ਵਿੱਚ ਚੋਣ ਲੜੀ ਸੀ ਮਨੋਹਰਾ ਹੋਲਕਰ ਨੇ। ਆਪਾਂ ਨੂੰ ਪ੍ਰਸ਼ਨ ਪੁੱਛਿਆ ਗਿਆ ਰਾਸ਼ਟਰਪਤੀ ਪਦ ਦੀ ਚੋਣ ਲੜਨ ਵਾਲੀ ਪਹਿਲੀ ਮਹਿਲਾ ਉਮੀਦਵਾਰ। ਇਸੇ ਤਰ੍ਹਾਂ ਲక్ష్ਮੀ ਸਹਿਗਲ ਪਹਿਲੀ ਪ੍ਰਮੁੱਖ ਮਹਿਲਾ ਉਮੀਦਵਾਰ ਸੀਗੇ ਜੀ। ਠੀਕ ਹੈ, ਤਾਂ ਅਗਲਾ ਪ੍ਰਸ਼ਨ ਆ ਗਿਆ ਜੀ, ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਸੀ? ਤਾਂ ਇੰਦਰਾ ਗਾਂਧੀ, ਸਰੋਜਨੀ ਨਾਇਡੂ, ਪ੍ਰਤਿਭਾ ਦੇਵੀ ਪਾਟਿਲ, ਦ੍ਰੋਪਦੀ ਮੁਰਮੂ।
ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਵੀ ਆਪਸ਼ਨ ਸੀ, ਪ੍ਰਤਿਭਾ ਦੇਵੀ ਪਾਟਿਲ। ਪ੍ਰਤਿਭਾ ਦੇਵੀ ਪਾਟਿਲ ਭਾਰਤ ਦੀ ਪਹਿਲਾ ਪਹਿਲੀ ਮਹਿਲਾ ਰਾਸ਼ਟਰਪਤੀ। ਅੱਗੇ ਹੈਗਾ ਜੀ, ਰਾਸ਼ਟਰਪਤੀ ਭਵਨ ਕਿਹੜੀ ਪਹਾੜੀ ਤੇ ਸਥਿਤ ਹੈ? ਨੀਲਗਿਰੀ ਦੀ ਪਹਾੜੀ, ਰਾਇਸੀਨਾ ਹਿਲਸ, ਅਰਾਵਲੀ ਹਿਲਸ ਜਾਂ ਸ਼ਿਵਾਲਿਕ ਹਿਲਸ? ਰਾਸ਼ਟਰਪਤੀ ਭਵਨ ਕਿਹੜੀ ਪਹਾੜੀ ਤੇ ਸਥਿਤ ਹੈ ਜੀ? ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਬਈ, ਰਾਇਸੀਨਾ ਹਿਲਸ। ਠੀਕ ਹੈ ਜੀ, ਰਾਇਸੀਨਾ ਹਿਲਸ ਤੇ ਬਣਿਆ ਹੋਇਆ ਰਾਸ਼ਟਰਪਤੀ ਭਵਨ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, ਦੱਖਣੀ ਭਾਰਤ ਵਿੱਚ ਰਾਸ਼ਟਰਪਤੀ ਦਾ ਸਰਕਾਰੀ ਨਿਵਾਸ ਕਿੱਥੇ ਹੈ? ਦੱਖਣ ਭਾਰਤ ਦੇ ਵਿੱਚ ਚੇਨਈ ਦੇ ਵਿੱਚ, ਬੰਗਲੌਰ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਮੈਸੂਰ ਦੇ ਵਿੱਚ। ਦੱਖਣੀ ਭਾਰਤ ਦੇ ਵਿੱਚ ਰਾਸ਼ਟਰਪਤੀ ਦਾ ਸਰਕਾਰੀ ਨਿਵਾਸ ਕਿੱਥੇ ਹੈ ਜੀ? ਵੈਰੀ ਗੁੱਡ ਵੀ। ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ, ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰੋ ਤੇ ਹੋਰ ਸਾਥੀ ਨਾਲ ਸ਼ੇਅਰ ਵੀ ਜ਼ਰੂਰ ਕਰੋ। ਬਾਕੀ ਦੀਆਂ ਫ੍ਰੀ ਦੀਆਂ ਕਲਾਸਾਂ ਦੇ ਲਿੰਕ ਨੇ ਜਿਹੜੇ ਉਹ ਡਿਸਕ੍ਰਿਪਸ਼ਨ ਦੇ ਵਿੱਚ ਪਏ ਨੇ, ਜਾਂ ਫਿਰ ਚੈਨਲ ਦੀ ਪਲੇਲਿਸਟ ਤੇ ਜਾ ਕੇ ਤੁਸੀਂ ਹੁਣ ਤੱਕ ਉਹ ਆ ਚੁੱਕੀਆਂ ਲਾਈਵ ਤੇ ਰਿਕਾਰਡਡ ਕਲਾਸਾਂ ਵੀ ਦੇਖ ਸਕਦੇ ਹੋ। ਸਾਰੇ ਹੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਨੇ ਜੀ। ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਸੀ ਜੀ, ਹੈਦਰਾਬਾਦ। ਠੀਕ ਹੈ ਜੀ, ਹੈਦਰਾਬਾਦ। ਵੈਰੀ ਗੁੱਡ ਵੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਉਹ ਰਾਸ਼ਟਰਪਤੀ ਜੋ ਪਹਿਲਾਂ ਲੋਕ ਸਭਾ ਦੇ ਸਪੀਕਰ ਵੀ ਰਹੇ ਸਨ? ਨੀਲਮ ਸੰਜੀਵ ਰੈੱਡੀ, ਜੈਲ ਸਿੰਘ, ਪ੍ਰਣਬ ਮੁਖਰਜੀ, ਫਖਰੁਦੀਨ ਅਲੀ ਅਹਿਮਦ। ਉਹ ਰਾਸ਼ਟਰਪਤੀ ਜੀ ਜਿਹੜੇ ਪਹਿਲਾਂ ਲੋਕ ਸਭਾ ਦੇ ਸਪੀਕਰ ਵੀ ਰਹੇ ਹੈ। ਹਾਂਜੀ, ਸ਼ਾਬਾਸ਼। ਤਾਂ ਸਹੀ ਆਨਸਰ ਆ ਗਿਆ ਸਾਥੀਓ ਤੁਹਾਡਾ ਆਪਸ਼ਨ ਏ ਬਈ, ਨੀਲਮ ਸੰਜੀਵਾ ਰੈਡੀ, ਨੀਲਮ ਸੰਜੀਵ ਰੈਡੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਭਾਰਤ ਦੇ ਰਾਸ਼ਟਰਪਤੀ ਕੌਣ ਪਦ ਤੋਂ ਹਟਾ ਸਕਦਾ ਹੈ? ਰਾਸ਼ਟਰਪਤੀ ਨੂੰ ਕੌਣ ਅਹੁਦੇ ਤੋਂ ਹਟਾ ਸਕਦਾ ਜੀ? ਲੋਕ ਸਭਾ, ਪ੍ਰਧਾਨ ਮੰਤਰੀ, ਸੰਸਦ ਜਾਂ ਫਿਰ ਭਾਰਤ ਦਾ ਮੁੱਖ ਜੱਜ? ਰਾਸ਼ਟਰਪਤੀ ਨੂੰ ਭਾਰਤ ਦੇ ਨੂੰ ਅਹੁਦੇ ਤੋਂ ਹਟਾਉਣ ਦੀ ਪਾਵਰ ਕਿਸ ਕੋਲ ਹੈ ਜੀ? ਵੈਰੀ ਗੁੱਡ ਜੀ।
ਵੈਰੀ ਗੁੱਡ ਵੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਵੀ ਸੰਸਦ ਮਹਾਂਦੋਸ਼ ਲਗਾ ਕੇ। ਠੀਕ ਹੈ ਜੀ। ਤਾਂ ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਰਾਸ਼ਟਰਪਤੀ ਦੁਆਰਾ ਲਗਾਈ ਗਈ ਐਮਰਜੈਂਸੀ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ? ਨਹੀਂ, ਕਦੇ ਨਹੀਂ, ਹਾਂ, ਮਿਨਰਵਾ ਮਿਲਜ਼ ਕੇਸ ਅਨੁਸਾਰ ਸਿਰਫ ਸੰਸਦ ਦੀ ਇਜਾਜ਼ਤ ਦੇ ਨਾਲ, ਜਾਂ ਫਿਰ ਸਿਰਫ ਵਿਦੇਸ਼ੀ ਮਾਮਲਿਆਂ ਦੇ ਵਿੱਚ। ਰਾਸ਼ਟਰਪਤੀ ਜੇਕਰ ਐਮਰਜੈਂਸੀ ਲਗਾ ਦੇਵੇ ਤਾਂ ਉਸ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ ਜੀ ਕੋਰਟ ਦੇ ਵਿੱਚ ਜਾਂ ਨਹੀਂ? ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਵੀ ਹਾਂ, ਮਿਨਰਵਾ ਮਿਲਜ਼ ਕੇਸ ਦੇ ਅਨੁਸਾਰ ਰਾਸ਼ਟਰਪਤੀ ਦੀ ਐਮਰਜੈਂਸੀ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਰਾਸ਼ਟਰਪਤੀ ਨੂੰ ਸਹੁੰ ਲੈਣ ਵੇਲੇ ਬੋਲਣਾ ਪੈਂਦਾ ਹੈ: ਦੇਸ਼ ਦੀ ਸੇਵਾ ਕਰਨਾ, ਸੰਵਿਧਾਨ ਅਤੇ ਕਾਨੂੰਨ ਦੀ ਸੰਭਾਲ, ਸੁਰੱਖਿਆ ਤੇ ਬਚਾਅ ਕਰਨਾ, ਪ੍ਰਧਾਨ ਮੰਤਰੀ ਦਾ ਕਹਿਣਾ ਮੰਨਣਾ ਜਾਂ ਗੁਪਤਤਾ ਬਣਾਈ ਰੱਖਣਾ। ਜਦੋਂ ਰਾਸ਼ਟਰਪਤੀ ਸਹੁੰ ਲੈਂਦਾ ਤਾਂ ਉਹਨੂੰ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਕਹਿਣਾ ਪੈਂਦਾ ਜੀ? ਵੈਰੀ ਗੁੱਡ ਜੀ। ਤਾਂ ਸਹੀ ਆਨਸਰ ਆ ਗਿਆ ਵੀ ਆਪਸ਼ਨ ਬੀ, ਸੰਵਿਧਾਨ, ਕਾਨੂੰਨ ਦੀ ਸੰਭਾਲ, ਸੁਰੱਖਿਆ ਅਤੇ ਬਚਾਅ ਕਰਨਾ। ਅਗਲਾ ਪ੍ਰਸ਼ਨ ਆ ਵੀ ਤੁਹਾਡਾ, ਰਾਜ ਸਭਾ commission, official language of commission ਦਾ ਗਠਨ ਜਿਹੜਾ ਹੈਗਾ ਜੀ ਉਹ ਕੌਣ ਕਰਦਾ ਹੈ? ਗ੍ਰਹਿ ਮੰਤਰੀ, ਸੰਸਦ, ਰਾਸ਼ਟਰਪਤੀ, ਸੱਭਿਆਚਾਰਕ ਮੰਤਰੀ। ਰਾਜ ਭਾਸ਼ਾ ਕਮਿਸ਼ਨ ਦਾ ਜਿਹੜਾ ਗਠਨ ਹੈ ਜੀ ਉਹ ਕੌਣ ਕਰਦਾ ਹੈ, ਜਾਂ ਕਹਿ ਲਓ ਕਿ ਅਫੀਸ਼ੀਅਲ ਲੈਂਗੁਏਜ ਕਮਿਸ਼ਨ? ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਬਈ ਰਾਸ਼ਟਰਪਤੀ। ਠੀਕ ਹੈ ਜੀ। ਲੈਂਗੁਏਜ ਅਫੀਸ਼ੀਅਲ ਲੈਂਗੁਏਜ ਕਮਿਸ਼ਨ ਦਾ ਗਠਨ ਜਿਹੜਾ ਹੈਗਾ ਜੀ ਉਹ ਰਾਸ਼ਟਰਪਤੀ ਕਰਦਾ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਰਾਸ਼ਟਰਪਤੀ ਆਪਣੀ ਮਾਫੀ ਦੀ ਸ਼ਕਤੀ ਦੀ ਵਰਤੋਂ ਕਿਸ ਦੀ ਸਲਾਹ ਤੇ ਕਰਦਾ ਹੈ? ਆਰਟੀਕਲ ਬਹੱਤਰ ਦੇ ਤਹਿਤ ਰਾਸ਼ਟਰਪਤੀ ਜਿਹੜੀ ਮਾਫੀ ਦੀ ਵਰਤੋਂ ਹੈ ਜੀ ਉਹ ਕਿਹਦੀ ਸਲਾਹ ਤੇ ਕਰਦਾ ਹੈ? ਸੁਪਰੀਮ ਕੋਰਟ, ਗ੍ਰਹਿ ਮੰਤਰਾਲੇ, ਅਟਾਰਨੀ ਜਨਰਲ, ਜੇਲ੍ਹ ਸੁਪਰਡੈਂਟ। ਤਾਂ ਸਹੀ ਆਨਸਰ ਆਊਗਾ ਵੀ ਤੁਹਾਡਾ ਆਪਸ਼ਨ ਬੀ ਜੀ, ਗ੍ਰਹਿ ਮੰਤਰਾਲੇ, ਕੇਂਦਰੀ ਮੰਤਰੀ ਮੰਡਲ, ਹੋਮ ਮਿਨਿਸਟਰੀ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਪਦਮ ਸ਼੍ਰੀ, ਪਦਮ ਭੂਸ਼ਣ, ਭਾਰਤ ਰਤਨ ਪੁਰਸਕਾਰ ਕੌਣ ਪ੍ਰਦਾਨ ਕਰਦਾ ਹੈ? ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਰਾਸ਼ਟਰਪਤੀ, ਉਪ ਰਾਸ਼ਟਰਪਤੀ।
ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਵੀ ਰਾਸ਼ਟਰਪਤੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਰਾਸ਼ਟਰਪਤੀ ਦੀ ਚੋਣ ਵਿੱਚ ਕੋਟਾ ਕਿਵੇਂ ਕੱਢਿਆ ਜਾਂਦਾ ਹੈ? ਤਾਂ ਕੁੱਲ ਵੋਟਾਂ ਦਾ ਦੋ ਪਲੱਸ ਇੱਕ ਜਾਂ ਕੁੱਲ ਵੋਟਾਂ ਦਾ ਤੀਜਾ ਜਾਂ ਕੁੱਲ ਵੋਟਾਂ ਦਾ ਚੌਥਾ ਤੇ ਜਾਂ ਫਿਰ ਸਭ ਤੋਂ ਵੱਧ ਵੋਟਾਂ। ਜਿਹੜਾ ਰਾਸ਼ਟਰਪਤੀ ਦੇ ਚੋਣ ਦਾ ਕੋਟਾ ਹੈਗਾ ਜੀ, ਉਹ ਕਿਸ ਤਰ੍ਹਾਂ ਕੱਢਿਆ ਜਾਂਦਾ ਹੈ ਜਾਂ ਕਿੰਨਾ ਕੱਢਿਆ ਜਾਂਦਾ ਹੈ? ਵੈਰੀ ਗੁੱਡ ਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ ਜੀ, ਕੁੱਲ ਵੋਟਾਂ ਦਾ ਅੱਧ ਪਲੱਸ ਇੱਕ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਸਾਥੀਓ ਤੁਹਾਡਾ, ਮੰਤਰੀ ਵਿਅਕਤੀਗਤ ਤੌਰ ਤੇ ਰਾਸ਼ਟਰਪਤੀ ਜਵਾਬਦੇਹ ਹੁੰਦੇ ਹਨ, ਇਹ ਕਿਸ ਅਨੁਛੇਦ ਦੇ ਵਿੱਚ ਹੈ? ਕਹਿੰਦੇ ਜੀ ਮੰਤਰੀ ਹੈ ਜਿਹੜੇ ਉਹ ਵਿਅਕਤੀਗਤ ਤੌਰ ਤੇ ਰਾਸ਼ਟਰਪਤੀ ਦੇ ਪ੍ਰਤੀ ਜਵਾਬਦੇਹ ਹੁੰਦੇ ਆ, ਤਾਂ ਕਿਹੜੇ ਅਨੁਛੇਦ ਦੇ ਵਿੱਚ ਇਹ ਕਿਹਾ ਗਿਆ? ਤਾਂ ਅਨੁਛੇਦ ਪਝੱਤਰ, ਅਨੁਛੇਦ ਪਝੱਤਰ ਦੋ, ਅਨੁਛੇਦ ਪਝੱਤਰ ਤਿੰਨ, ਅਨੁਛੇਦ ਚੁਹੱਤਰ। ਵੈਰੀ ਗੁੱਡ ਵੀ, ਤਾਂ ਸਹੀ ਆਨਸਰ ਆ ਜਾਊਗਾ ਜੀ ਤੁਹਾਡਾ ਆਪਸ਼ਨ ਬੀ ਬਈ ਆਰਟੀਕਲ ਪਚੱਤਰ ਦੋ। ਠੀਕ ਹੈ ਜੀ, ਸਮੂਹਿਕ ਤੌਰ ਤੇ ਲੋਕ ਸਭਾ ਦੇ ਪ੍ਰਤੀ, ਪਰ ਵਿਅਕਤੀਗਤ ਤੌਰ ਤੇ ਸਾਥੀਓ ਰਾਸ਼ਟਰਪਤੀ ਦੇ ਪ੍ਰਤੀ, ਇਹਦੇ ਵਿੱਚ ਇਹ ਵਰਣਨ ਆਪਾਂ ਨੂੰ ਮਿਲਦਾ। ਸਮੂਹਿਕ ਤੌਰ ਤੇ ਜੇ ਪੁੱਛਿਆ ਜਾਵੇ ਤਾਂ ਲੋਕ ਸਭਾ ਪ੍ਰਤੀ ਤੇ ਵਿਅਕਤੀਗਤ ਤੌਰ ਤੇ ਜੇ ਪੁੱਛਿਆ ਜਾਵੇ ਤਾਂ ਰਾਸ਼ਟਰਪਤੀ ਪ੍ਰਤੀ, ਆਰਟੀਕਲ ਪਚੱਤਰ ਦਾ ਦੂਜਾ ਭਾਗ ਦੋ। ਹਾਂਜੀ, ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਰਾਸ਼ਟਰਪਤੀ ਕਿਸੇ ਰਾਜਪਾਲ ਨੂੰ ਇੱਕ ਰਾਜ ਤੋਂ ਦੂਜੇ ਰਾਜ ਵਿੱਚ ਬਦਲ ਸਕਦਾ ਹੈ? ਤਾਂ ਹਾਂ, ਨਾ, ਸਿਰਫ ਮੁੱਖ ਮੰਤਰੀ ਦੀ ਸਲਾਹ ਤੇ ਸੰਸਦ ਦੀ ਮਨਜ਼ੂਰੀ ਨਾਲ। ਰਾਸ਼ਟਰਪਤੀ ਕਿਸੇ ਰਾਜਪਾਲ ਨੂੰ ਇੱਕ ਰਾਜ ਤੋਂ ਦੂਜੇ ਰਾਜ ਦੇ ਲਈ ਬਦਲ ਸਕਦਾ ਹੈ ਜਾਂ ਕਹਿ ਲਓ ਕਿ ਰਾਜਪਾਲ ਦੀ ਬਦਲੀ ਕਰ ਸਕਦਾ ਹੈ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਏ ਬਈ ਹਾਂ, ਠੀਕ ਹੈ ਜੀ, ਬਦਲ ਸਕਦਾ ਹੈ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਭਾਰਤ ਦੇ ਕਾਰਜਕਾਰੀ ਰਾਸ਼ਟਰਪਤੀ ਵਜੋਂ ਸਭ ਤੋਂ ਘੱਟ ਸਮਾਂ ਕਿਸ ਨੇ ਕੰਮ ਕੀਤਾ? ਵੀ ਵੀ ਗਿਰੀ, ਵੀ ਡੀ ਜੱਤੀ, ਐਮ ਹਿਦਾਇਤੁੱਲਾ, ਫਖਰੁਦੀਨ ਅਲੀ ਅਹਿਮਦ। ਕਾਰਜਕਾਰੀ ਰਾਸ਼ਟਰਪਤੀ ਦੇ ਵਜੋਂ ਸਭ ਤੋਂ ਘੱਟ ਸਮਾਂ ਕੰਮ ਕਰਨ ਵਾਲੇ ਰਾਸ਼ਟਰਪਤੀ ਕੌਣ ਹੈ ਜੀ? ਵੈਰੀ ਗੁੱਡ ਵੀ, ਤਾਂ ਸਹੀ ਆਨਸਰ ਆ ਗਿਆ ਸਾਥੀਓ ਆਪਸ਼ਨ ਸੀ, ਠੀਕ ਹੈ ਜੀ, ਐਮ ਹਦਾਇਤੁੱਲਾ, ਐਮ ਹਦਾਇਤੁੱਲਾ ਜੀ। ਅਗਲਾ ਪ੍ਰਸ਼ਨ ਹੈ ਵੀ ਤੁਹਾਡਾ, ਰਾਸ਼ਟਰਪਤੀ ਬਣਨ ਤੋਂ ਪਹਿਲਾਂ ਬਿਹਾਰ ਦੇ ਰਾਜਪਾਲ ਕੌਣ ਸਨ? ਤਾਂ ਪ੍ਰਣਬ ਮੁਖਰਜੀ, ਰਾਮਨਾਥ ਕੋਵਿੰਦ, ਕੇ ਆਰ ਨਾਰਾਇਣ, ਦ੍ਰੋਪਦੀ ਮੁਰਮੂ। ਰਾਸ਼ਟਰਪਤੀ ਬਣਨ ਤੋਂ ਪਹਿਲਾਂ ਬਿਹਾਰ ਦੇ ਰਾਜਪਾਲ ਕੌਣ ਸੀਗੇ ਜੀ?
ਹਾਂਜੀ, ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ ਕਿਰਪਾ ਕਰਕੇ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ ਪਰ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਆਲ ਤੇ ਟਿਕ ਕਰਕੇ ਰੱਖੋ ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਜਾਂ ਵੀਡੀਓ ਦੀ ਜਾਣਕਾਰੀ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਸਭ ਤੋਂ ਪਹਿਲਾਂ ਮਿਲ ਜਾਵੇ। ਸਾਥੀਓ, ਪੇਡ ਬੈਚ ਬਾਏ ਕਰਨ ਦੇ ਲਈ Google Play Store ਤੋਂ ਆਪਣੀ ਐਪ ਨੂੰ ਡਾਊਨਲੋਡ ਕਰੋ। ਐਪ ਦਾ ਨਾਮ ਹੈ ਜੀ G N D S Academy. ਉੱਥੋਂ ਤੁਸੀਂ ਆਪਣੇ ਪਸੰਦੀਦਾ ਕੋਰਸ ਜਿਹੜੇ ਹੈਗੇ ਵੱਡੇ ਆਫਰਾਂ ਦੇ ਨਾਲ ਬਾਏ ਕਰ ਸਕਦੇ ਹੋ, ਜਾਂ ਫਿਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਦੇ ਰਹੇ ਤੇ ਨੀਚੇ ਚੱਲ ਰਹੇ ਨੰਬਰ ਤੇ WhatsApp ਜਾਂ ਕਾਲ ਰਾਹੀਂ ਵੀ ਜਾਣਕਾਰੀ ਹੈ ਜਿਹੜੀ ਉਹ ਮਿਲ ਜੂਗੀ। ਉੱਥੇ ਵੀ ਤੁਸੀਂ ਮੈਸੇਜ ਜਾਂ ਕਾਲ ਕਰ ਸਕਦੇ ਹੋ। ਤਾਂ ਸਹੀ ਆਨਸਰ ਆ ਜਾਊਗਾ ਜੀ ਇਹਦਾ ਤੁਹਾਡਾ ਆਪਸ਼ਨ ਬੀ ਵੀ ਰਾਮਨਾਥ ਕੋਵਿੰਦ। ਠੀਕ ਹੈ ਜੀ। ਦ੍ਰੋਪਦੀ ਮੁਰਮੂ ਝਾਰਖੰਡ ਦੇ ਰਾਜਪਾਲ ਸੀਗੇ। ਠੀਕ ਹੈ ਜੀ। ਤਾਂ ਬਿਹਾਰ ਦੇ ਰਾਜਪਾਲ ਜਿਹੜੇ ਸੀਗੇ ਜੀ ਰਾਮਨਾਥ ਕੋਵਿੰਦ, ਦ੍ਰੋਪਦੀ ਮੁਰਮੂ ਹੈ ਜਿਹੜੇ ਉਹ ਝਾਰਖੰਡ ਦੇ ਰਾਜਪਾਲ ਸੀਗੇ ਜੀ ਜਦੋਂ ਰਾਸ਼ਟਰਪਤੀ ਲਈ ਇਲੈਕਟ ਹੁੰਦੇ ਆ। ਅਗਲਾ ਪ੍ਰਸ਼ਨ ਹੈ ਜੀ, ਕਿਸ ਰਾਸ਼ਟਰਪਤੀ ਦੇ ਕਾਰਜਕਾਲ ਦੌਰਾਨ ਉੱਨੀ ਸੌ ਪਝੱਤਰ ਦੀ ਐਮਰਜੈਂਸੀ ਲੱਗੀ? ਬੀਬੀ ਗਿਰੀ, ਫਖਰੁਦੀਨ ਅਲੀ ਅਹਿਮਦ, ਨੀਲਮ ਸੰਜੀਵ ਰੈੱਡੀ, ਗਿਆਨੀ ਜੈਲ ਸਿੰਘ। ਉੱਨੀ ਸੌ ਪਝੱਤਰ ਦੀ ਐਮਰਜੈਂਸੀ ਕਿਸ ਦੇ ਸਮੇਂ ਲੱਗੀ? ਗੁੱਡ ਈਵਨਿੰਗ ਜੀ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਬਈ। ਉੱਨੀ ਸੌ ਪਝੱਤਰ ਚ ਫਖਰੁਦੀਨ ਅਲੀ ਅਹਿਮਦ ਥੋੜੀ ਸੀਗਾ ਵੀ, ਤਾਂ ਗਿਆਨੀ ਜੈਲ ਸਿੰਘ ਸੀਗਾ। ਠੀਕ ਹੈ ਜੀ, ਗਿਆਨੀ ਜੈਲ ਸਿੰਘ ਜੀ। ਉੱਨੀ ਸੌ ਪਝੱਤਰ ਦੀ ਐਮਰਜੈਂਸੀ ਦੇ ਦੌਰਾਨ ਗਿਆਨੀ ਜੈਲ ਸਿੰਘ ਸੀਗਾ ਜੀ। ਫਖਰੁਦੀਨ ਕਿਵੇਂ ਆਊਗਾ? ਗਿਆਨੀ ਜੈਲ ਸਿੰਘ ਸੀਗੇ ਉੱਨੀ ਸੌਰੀ ਹਾਂ ਬਈ ਗਿਆਨੀ ਜੈਲ ਸਿੰਘ ਸੀਗੇ ਉੱਨੀ ਸੌ ਚੁਰਾਸੀ ਦੇ ਦੌਰਾਨ, ਹਨਾ, ਮੇ ਵੀ ਹਾਂ ਇਹ ਉੱਨੀ ਸੌ ਚੁਰਾਸੀ ਦੇ ਦੌਰਾਨ ਸੀ। ਫਖਰੁਦੀਨ ਅਲੀ ਅਹਿਮਦ ਆਊਗਾ। ਵੈਰੀ ਗੁੱਡ, ਠੀਕ ਹੈ, ਬੀ ਆਪਸ਼ਨ ਸਹੀ ਹੈ ਜੀ। ਗਿਆਨੀ ਜੈਲ ਸਿੰਘ ਉੱਨੀ ਸੌ ਛਿਆਸੀ ਚੁਰਾਸੀ ਦੇ ਅਟੈਕ ਵੇਲੇ ਇਹਨਾਂ ਨੇ ਸਾਈਨ ਕੀਤੇ ਸੀਗੇ। ਹਾਂ, ਗਿਆਨੀ ਜੈਲ ਸਿੰਘ ਨੇ ਸਾਈਨ ਕੀਤੇ ਸੀ। ਹਾਂਜੀ ਹਾਂ, ਸਮਝ ਗਿਆ, ਮੈਂ ਹੀ ਕਨਫਿਊਜ਼ ਹੋ ਗਿਆ। ਹਾਂਜੀ, ਇੰਦਰਾ ਗਾਂਧੀ ਪੀਐਮ ਸੀ ਤੇ ਗਿਆਨੀ ਜੈਲ ਸਿੰਘ ਨੇ ਸਾਈਨ ਕੀਤੇ ਸੀ। ਉੱਨੀ ਸੌ ਚੁਰਾਸੀ ਵਾਲਾ ਵਾਕਿਆ ਤਾਂ ਹੋਇਆ ਸੀ ਜਦੋਂ, ਤੇ ਫਖਰੁਦੀਨ ਅਲੀ ਅਹਿਮਦ ਸੀਗੇ ਉੱਨੀ ਸੌ ਪਝੱਤਰ। ਹਾਂਜੀ, ਬੀ ਸਹੀ ਹੈ ਵੀ, ਆਪਾਂ ਗਲਤ ਸੀਗੇ, ਆਹ ਸਹੀ ਹੈ, ਮੈਂ ਗਲਤ ਸੀ। ਅੱਗੇ ਆ ਗਿਆ ਵੀ ਤੁਹਾਡਾ, ਕੇਂਦਰੀ ਯੂਨੀਵਰਸਿਟੀਆਂ ਦਾ ਕੁਲਪਤੀ ਕੌਣ ਹੁੰਦਾ ਹੈ? ਤਾਂ ਯੂਜੀਸੀ ਚੇਅਰਮੈਨ, ਸਿੱਖਿਆ ਮੰਤਰੀ, ਰਾਸ਼ਟਰਪਤੀ, ਪ੍ਰਧਾਨ ਮੰਤਰੀ। ਕੇਂਦਰੀ ਯੂਨੀਵਰਸਿਟੀਆਂ ਦਾ ਕੁਲਪਤੀ ਕੌਣ ਹੁੰਦਾ ਹੈ ਜੀ?
ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਬਈ ਰਾਸ਼ਟਰਪਤੀ। ਠੀਕ ਹੈ ਜੀ। ਸੋ ਸਾਥੀਓ, ਇਹ ਸੀਗੀ ਤੁਹਾਡੀ ਕਲਾਸ। ਇਸ ਤੋਂ ਅਗਲਾ ਪਾਰਟ ਜਿਹੜਾ ਆਪਣਾ ਰਾਸ਼ਟਰਪਤੀ ਦੇ ਕਰੰਟ ਨਾਲ ਰਹਿਣ ਵਾਲਾ ਹੋਊਗਾ। ਅਗਲੇ ਪ੍ਰਸ਼ਨ ਜਿਹੜੇ ਤੁਹਾਨੂੰ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਕਰਨੇ ਨੇ, ਉਹ ਰਾਸ਼ਟਰਪਤੀ ਦੇ ਨਾਲ ਕਰੰਟ ਹੋਣਗੇ। ਜਿੰਨੇ ਵੀ ਤੁਹਾਡੇ ਕਰੰਟ ਅਫੇਅਰਸ ਬਣਦੇ ਨੇ ਰਾਸ਼ਟਰਪਤੀ ਦੇ, ਉਹਨਾਂ ਦੀ ਕਲਾਸ ਹੋਊਗੀ। ਸੋ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਵੀ। Thanks for watching. ਫਿਰ ਮਿਲਦੇ ਹਾਂ ਆਪਾਂ ਆਪਣੀ ਕੱਲ੍ਹ ਵਾਲੀ ਕਲਾਸ ਦੇ ਵਿੱਚ। Good night.